ਮਾਨਜੋਗ ਡੀਜੀਪੀ ਪੰਜਾਬ ਸਾਹਿਬ ਦੇ ਹਦਾਇਤਾਂ ਮੁਤਾਬਕ ਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਮਿਸ਼ਨ ਨੂੰ ਲੈ ਕੇ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਡੀसीबी ਇਨਵੈਸਟੀਗੇਸ਼ਨ ਮਡੇਰ ਸਾਹਿਬ ਮਨਿਉ ਰਾਣਾ ਜੀ ਤੇ ਏਸੀਪੀ ਵੈਸਟ ਸੁਖਵਾਲ ਜੀ ਅਤੇ ਐਸਐਚਓ ਸ਼ਰਟਾ ਇਹਨਾਂ ਨੂੰ ਮਿਲੀ ਸੂਚਨਾ ਦੇ ਆਧਾਰ ਤੇ ਇਹਨਾਂ ਨੇ ਇੱਕ ਬੜੀ ਵੱਡੀ ਕਾਮਯਾਬੀ ਹਾਸਲ ਕੀਤੀ ਆ ਜਿਸ ਦੌਰਾਨ ਗੁਰਪ੍ਰੀਤ ਸਿੰਘ ਪੁੱਤਰ ਹਰਭਜਨ ਸਿੰਘ ਪਿੰਡੀ ਸੈਦਾ ਅਜਨਾਲਾ ਅੰਮ੍ਰਿਤਸਰ ਦਿਹਾਤੀ ਨੂੰ ਇਹਨਾਂ ਨੇ ਗ੍ਰਿਫਤਾਰ ਕੀਤਾ ਤੇ ਉਹਦੇ ਕੋਲੋਂ 3.5 ਕਿਲੋ ਦੇ ਕਰੀਬ ਹੈਰੋਇਨ 1 ਲੱਖ ਰੁਪਿਆ ਜਿਹੜੀ ਡਰੱਗ ਮਨੀ ਤੇ ਇੱਕ ਮੋਟਰਸਾਈਕਲ ਦੀ ਬਰਾਮਦਗੀ ਕੀਤੀ ਆ ਇਹ ਬਰਾਮਦਗੀ ਬੜੀ ਖਾਸ ਵਿਸ਼ੇਸ਼ ਸੂchnਾ ਦੇ ਆਧਾਰ ਤੇ ਆ ਇਹ ਨਾਕਾ ਲਾ ਕੇ ਉੱਥੇ ਕੀਤੀ ਆ ਇਸ ਵਿਅਕਤੀ ਤੇ ਪਹਿਲਾਂ ਵੀ ਦੋ ਪਰਚੇ ਦਰਜ ਸੀ 2012 ਦੇ ਵਿੱਚ ਇਹਨੇ ਇੱਕ ਪਾਕਿਸਤਾਨੀ ਨੂੰ ਆਪਣੇ ਘਾਟ ਹੈਰਾਇਆ ਹੋਇਆ ਸੀ ਉਹ ਇਹਦੇ ਉਹ ਉਹ ਵੀ ਇਹਦੇ ਕੇਸ ਰਜਿਸਟਰ ਹੋਇਆ ਤੇ 2021 ਦੇ ਵਿੱਚ ਇਸੇ ਬਾਸੋਂ 15 ਕਿਲੋ ਹੀਰੋਇਨ ਬਰਾਮਦ ਹੋਈ ਸੀ ਇਹ ਪਾਕਿਸਤਾਨ ਦੇ ਕੁਝ ਵਿਅਕਤੀ ਆ ਉਹਨਾਂ ਦਾ ਡਾਇਰੈਕਟ ਇਨ ਟੱਚ ਸੀਗਾ ਤੇ ਇਹ ਲਗਾਤਾਰ ਆਪਣਾ ਜਿਹੜਾ ਇਹ ਉਥੋਂ ਫੌਰੀਂ ਤੋਂ ਉਹਨਾਂ ਨਾਲ ਇਨ ਟੱਚ ਹੋ ਕੇ ਜਿਹੜੀ ਸਮਗਲਿੰਗ ਆ ਜਿਹੜੀ ਉਹ ਕਰਨ ਦਾ ਧੰਦਾ ਕਰਦਾ ਇਹਨੂੰ ਅਸੀਂ ਇਹ 3.5 ਕਿਲੋ ਹੀਰੋਇਨ ਰਿਕਵਰ ਕਰਕੇ ਇਸ ਬੰਦੇ ਨੂੰ ਗ੍ਰਿਫਤਾਰ ਕਰਕੇ ਇੱਕ ਬੜਾ ਵੱਡਾ ਜਿਹੜਾ ਜਿਹੜਾ ਨੈਟਵਰਕ ਸੀਗਾ ਡਰੱਗਸ ਦਾ ਜਿਹੜਾ ਕਿ ਕ੍ਰਾਸ ਬਾਰਡਰ ਦੇ ਨਾਲ ਲਿੰਕਡ ਹੈਗਾ ਸੀਗਾ ਉਹਦਾ ਪਰਦਾ ਫਾਸ਼ ਕੀਤਾ ਤੇ ਇਹਦੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਅਸੀਂ ਪਰਸੂ ਕਰ ਰਹੇ ਹਾਂ ਜਿਹਦੇ ਆਧਾਰ ਤੇ ਸਾਨੂੰ ਉਮੀਦ ਆ ਕਿ ਜਿੱਥੇ ਇਹ ਸਮਾਨ ਜਾਣਾ ਸੀ ਉਹਨਾਂ ਨੂੰ ਵੀ ਅਸੀਂ ਉਹਨਾਂ ਨੂੰ ਵੀ ਕਾਬੂ ਕਰਦ ਕਾਉਂਦੇ ਹਾਂ